Social media influencer Payal Malik ਦੀਆਂ ਮੁਸ਼ਕਲਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਕੱਲੀਆਂ ਪਾਇਲ ਮਲਿਕ ਦੀਆਂ ਹੀ ਨਹੀਂ, ਬਲਕਿ ਹੁਣ ਪੂਰੇ ਪਰਿਵਾਰ ਦੀਆਂ, ਯਾਨੀ ਕਿ ਮਲਿਕ ਪਰਿਵਾਰ ਦੀਆਂ ਮੁਸ਼ਕਲਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਦੇਵੀ ਦੇਵਤਿਆਂ ਉੱਤੇ ਵੀਡੀਓ ਬਣਾਉਣਾ ਮਲਿਕ ਪਰਿਵਾਰ ਨੂੰ ਹੁਣ ਭਾਰੀ ਪੈ ਸਕਦਾ, ਕਿਉਂਕਿ ਸੰਗਰੂਰ ਦੇ ਜਿਹੜੇ ਬਜਰੰਗ ਦਲ ਦੇ ਨੇਤਾ ਨੇ ਭਵਿਆ ਭਾਰਦਵਾਜ, ਉਹਨਾਂ ਦੇ ਵੱਲੋਂ ਮਲਿਕ ਪਰਿਵਾਰ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਗਿਆ। ਉਹਨਾਂ ਨੇ ਕੋਰਟ ਦਾ ਵੀ ਰੁਖ ਕੀਤਾ, ਜਿੱਥੇ ਸੰਗਰੂਰ ਦੀ ਅਦਾਲਤ ਵਿੱਚ ਮਲਿਕ ਪਰਿਵਾਰ ਦੇ ਖਿਲਾਫ ਉਹਨਾਂ ਨੇ ਮਾਮਲਾ ਦਰਜ ਕਰਵਾਇਆ, ਯਾਨੀ ਕਿ ਕੇਸ ਫਾਈਲ ਕਰ ਦਿੱਤਾ, ਕੇਸ ਨੂੰ ਦਾਇਰ ਕਰ ਦਿੱਤਾ। ਭਾਰਦਵਾਜ ਦਾ ਕਹਿਣਾ ਹੈ ਕਿ ਫੋਕੇ ਵਿਊ ਅਤੇ ਲਾਈਕ ਦੇ ਲਈ ਮਲਿਕ ਪਰਿਵਾਰ ਨੇ ਦੇਵੀ ਦੇਵਤਿਆਂ ਦੀ ਵੀਡੀਓ ਬਣਾ ਕੇ ਜਿੱਥੇ ਮਜ਼ਾਕ ਉਡਾਇਆ, ਉੱਥੇ ਹੀ ਉਹਨਾਂ ਨੇ ਬੇਅਦਬੀ ਵੀ ਕੀਤੀ ਹੈ। ਇਸ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ social media influencer Payal Malik ਅਤੇ ਉਹਨਾਂ ਦੇ ਹੁਣ ਪਰਿਵਾਰ ਦੀਆਂ ਮੁਸ਼ਕਲਾਂ ਨੇ ਜਿਹੜੀਆਂ ਉਹ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਭਾਰਦਵਾਜ ਦਾ ਕਹਿਣਾ ਹੈ ਕਿ ਪਾਇਲ ਮਲਿਕ ਵੱਲੋਂ ਆਪਣੇ ਚੈਨਲ ਤੇ ਵਿਊ ਅਤੇ ਲਾਈਕ ਵਧਾਉਣ ਦੇ ਲਈ ਹਿੰਦੂ ਧਰਮ ਦੇ ਦੇਵੀ ਦੇਵਤਿਆਂ ਦੀ ਬੇਅਦਬੀ ਕੀਤੀ ਗਈ, ਜੋ ਕਿ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਪਾਇਲ ਵੱਲੋਂ ਅਜਿਹਾ ਕਰਨ ਨਾਲ ਸਮੁੱਚੇ ਦੇਸ਼ ਵਿੱਚ ਵਸਦੇ ਹਿੰਦੂ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਜਿਸ ਦੇ ਚੱਲਦਿਆਂ ਭਾਰਦਵਾਜ ਵੱਲੋਂ ਸੰਗਰੂਰ ਅਦਾਲਤ ਦਾ ਰੁਖ ਕੀਤਾ ਗਿਆ, ਜਿੱਥੇ ਮਲਿਕ ਪਰਿਵਾਰ ਅਤੇ payal ਮਲਿਕ ਦੇ ਖਿਲਾਫ ਕੇਸ ਦਾਇਰ ਕੀਤਾ ਗਿਆ। ਭਾਰਦਵਾਜ ਦਾ ਕਹਿਣਾ ਹੈ ਕਿ ਕਾਨੂੰਨੀ ਸਹਾਇਤਾ ਨਾਲ ਪਾਇਲ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚਾਵਾਂਗੇ ਤਾਂ ਕਿ ਹੋਰ ਲੋਕਾਂ ਲਈ ਇਹ ਸਬਕ ਹੋ ਸਕੇ ਤੇ ਭਵਿੱਖ ਵਿੱਚ ਕੋਈ ਅਜਿਹੀ ਸ਼ਰਾਰਤ ਨਾ ਕਰ ਸਕੇ। ਇਸ ਦੇ ਨਾਲ ਹੀ ਭਾਰਦਵਾਜ ਵੱਲੋਂ ਕਿਹਾ ਗਿਆ ਕਿ ਉਹਨਾਂ ਲੋਕਾਂ ਨੂੰ ਜਿਹੜੇ ਹਿੰਦੂ ਧਰਮ ਦਾ ਮਜ਼ਾਕ ਉਡਾਉਂਦੇ ਨੇ ਵੀਡੀਓ ਬਣਾ ਕੇ ਜਾਂ ਹੋਰ ਵੱਖ-ਵੱਖ ਢੰਗਾਂ ਦੇ ਨਾਲ, ਉਹਨਾਂ ਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਪਾਇਲ ਮਲਿਕ ਨੇ ਬੀਤੇ ਕੁਝ ਸਮੇਂ ਪਹਿਲਾਂ ਇੱਕ ਵੀਡੀਓ ਬਣਾਈ ਸੀ, ਕਾਲੀ ਮਾਤਾ ਦਾ ਉਹਨਾਂ ਨੇ ਰੂਪ ਧਾਰਿਆ ਸੀ, ਜੋ ਕਿ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕਰ ਦਿੱਤੀ ਸੀ ਔਰ ਉਸ ਤੋਂ ਬਾਅਦ ਇਸ ਤੇ ਵਿਵਾਦ ਛਿੜਿਆ। ਵੱਖ-ਵੱਖ ਹਿੰਦੂ ਸੰਗਠਨਾਂ ਨੇ ਇਸ ਦਾ ਵਿਰੋਧ ਕੀਤਾ। ਹਾਲਾਂਕਿ ਬੀਤੇ ਦਿਨ ਪਾਇਲ ਮਲਿਕ ਅਤੇ ਉਸ ਦਾ ਪਰਿਵਾਰ ਆ ਜਿਹੜਾ ਉਹਨਾਂ ਦਾ, ਉਹ ਕਾਲੀ ਮਾਤਾ ਮੰਦਿਰ ਵਿਖੇ ਪਹੁੰਚਿਆ ਸੀ, ਜਿੱਥੇ ਉਹਨਾਂ ਨੇ ਮੁਆਫੀ ਵੀ ਮੰਗੀ, ਪਰ ਇਸ ਦੇ ਬਾਵਜੂਦ ਇਹ ਜਿਹੜਾ ਵਿਵਾਦ ਆ ਇਹ ਥੰਮਦਾ ਨਜ਼ਰ ਨਹੀਂ ਆ ਰਿਹਾ। ਹੁਣ ਭਾਰਦਵਾਜ ਦਾ ਕਹਿਣਾ ਹੈ ਕਿ ਉਹਨਾਂ ਨੇ ਕੋਰਟ ਦਾ ਰੁਖ ਕੀਤਾ ਔਰ ਉਹਨਾਂ ਦੇ ਖਿਲਾਫ, ਯਾਨੀ ਕਿ ਪਾਇਲ ਮਲਿਕ ਦੇ ਖਿਲਾਫ ਕੇਸ ਦਰਜ ਕਰਵਾ ਦਿੱਤਾ।
ਦੇਖੋ ਜੀ, ਆ ਪੂਰੇ ਪਰਿਵਾਰ ਨੇ ਜਿਹੜਾ ਹਿੰਦੂ ਧਰਮ ਦਾ ਮਜ਼ਾਕ ਬਣਾ ਬਣਾਇਆ ਹੈ, ਉਹਦੇ ਤੇ ਟੀਆਰਪੀ ਲੈਣਾ ਚਾਹੁੰਦੇ ਨੇ, ਉਹ ਤੇ ਆਪਣਾ ਬਿਜ਼ਨਸ ਕਰਨਾ ਚਾਹੁੰਦੇ ਨੇ, ਆਪਣੇ ਚੈਨਲਾਂ ਦੇ ਵਿਊ ਚਾਹੁੰਦੇ ਨੇ। ਇਸ ਲਈ ਅਸੀਂ ਕੋਰਟ ਦਾ ਸਹਾਰਾ ਲੈ ਕੇ ਇਹਨਾਂ ਨੂੰ ਕਾਨੂੰਨੀ ਸਜ਼ਾ ਦਿਵਾਵਾਂਗੇ। ਜਿਹੜਾ ਇਹਨਾਂ ਨੇ ਹਿੰਦੂ ਧਰਮ ਨੂੰ ਇੱਕ ਮਜ਼ਾਕ ਦਾ, ਇੱਕ ਹਾਸੇ ਦਾ ਪਾਤਰ ਬਣਾਉਣ ਦਾ ਕੋਸ਼ਿਸ਼ ਕੀਤਾ ਹੈ, ਅਸੀਂ ਇਹਨਾਂ ਨੂੰ ਸਜ਼ਾ ਦਿਵਾਵਾਂਗੇ ਔਰ ਇਹਨਾਂ ਤੇ ਪਰਚਾ ਕਰਵਾ ਕੇ ਇਹਨਾਂ ਨੂੰ ਜੇਲ੍ਹ ਭੇਜਾਂਗੇ, ਤਾਂ ਕਿ ਜਿਹੜਾ ਸਨਾਤਨ ਵਿਰੋਧੀ, ਧਰਮ ਵਿਰੋਧੀ ਕੋਈ ਵੀ ਕਾਰਜ ਕਰਦਾ ਹੈ, ਉਹਨੂੰ ਇੱਕ ਸਬਕ ਮਿਲ ਸਕੇ। ਉਹਦੇ ਲਈ ਆ ਚੇਤਾਵਨੀ ਹੋਗੀ।
ਕਿਉਂ ਮੁੱਦਾ ਕਿਉਂ ਬਣਾਇਆ ਜਾ ਰਿਹਾ? ਸੋਸ਼ਲ ਮੀਡੀਆ ਤੇ ਲੋਕ ਵੀ ਕਹਿ ਰਹੇ ਨੇ ਕਿ ਮਾਫੀ ਵੀ ਮੰਗ ਲਈ, ਹੁਣ ਜਾਣ ਕੇ ਜਿਹੜਾ ਹਿੰਦੂ ਧਰਮ ਇਸ ਨੂੰ ਮੁੱਦਾ ਬਣਾ ਰਿਹਾ, ਧਰਮ ਦਾ ਮੁੱਦਾ ਬਣਾ ਰਿਹਾ, ਕਿਉਂ ਇਹ ਚੀਜ਼ ਦਾ ਜਿਹੜਾ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਹਿੰਦੂ ਧਰਮ ਨੂੰ ਹੀ ਬਾਰ-ਬਾਰ ਕਿਉਂ ਟਾਰਗੇਟ ਕੀਤਾ ਜਾਂਦਾ ਹੈ? ਕਿਉਂਕਿ ਸਨਾਤਨੀ ਹੈ, ਮਾਫ ਕਰ ਦੂੰਗੇ। ਸਭ ਤੋਂ ਛੋਟੀ ਸੋਚ ਆ ਹੈ ਲੋਕਾਂ 'ਚ ਕਿ ਸਨਾਤਨੀ ਨੇ, ਮਾਫ ਕਰ ਦੂੰਗੇ, ਅਸੀਂ ਮਜ਼ਾਕ ਵੀ ਬਣਾਈਏ, ਪਰੰਤੂ ਸਾਡੇ ਹੀ ਧਰਮ ਨੂੰ ਟਾਰਗੇਟ ਕਿਉਂ? ਕਿਸੇ ਹੋਰ ਧਰਮ ਦਾ ਅਗਰ ਇਹਨਾਂ ਨੇ ਕੀਤਾ ਹੁੰਦਾ ਕਿ ਆ ਮਾਫੀ ਮੰਗਣ ਜਾ ਸਕਦੇ ਸੀਗੇ?
ਪਰ ਉਹ ਤਾਂ ਕਹਿੰਦੇ ਸਾਡਾ ਪਰਿਵਾਰ, ਸਾਡੇ ਬੱਚੇ ਮੰਨਦੇ ਨੇ, ਅਸੀਂ ਹਿੰਦੂ ਧਰਮ ਨੂੰ ਮੰਨਦੇ ਹਾਂ।
ਸਾਡੇ ਬੱਚੇ ਵੀ ਮੰਨਦੇ ਨੇ, ਪੂਰੀ ਦੁਨੀਆ ਦੇ ਮੰਨਦੇ ਨੇ, ਲੇਕਿਨ ਇਹਦਾ ਮਤਲਬ ਆ ਹੈ ਕਿ ਘਰੇ ਹੀ ਸਵਰੂਪ ਬਣਾ ਕੇ ਬਹਿ ਜਾਈਏ? ਉਹਨਾਂ ਨੂੰ ਮੰਦਰ ਲੈ ਕੇ ਜਾਓ ਨਾ, ਤੁਹਾਡੀ ਸ਼ਰਧਾ ਹੈ ਤਾਂ। ਅਸੀਂ ਗੁਰਦੁਆਰਾ ਸਾਹਿਬ ਨੂੰ ਮੰਨਦੇ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਅਸੀਂ ਉੱਥੇ ਜਾ ਕੇ ਉਹਨਾਂ ਦੀ ਹਜ਼ੂਰੀ 'ਚ ਮੱਥਾ ਟੇਕਦੇ ਹਾਂ, ਨਾ ਕਿ ਆਪਣੇ ਘਰੇ ਲੈ ਆਉਂਦੇ ਹਾਂ। ਆ ਕਿੱਥੇ ਤੱਕ ਜਾਇਜ਼ ਹੈ? ਆ ਕਿਸੇ ਵੀ ਧਾਰਮਿਕ ਧਰਮ ਨੂੰ ਟਾਰਗੇਟ ਕਰਕੇ ਆਪਣੀ ਗੰਦੀ ਟੀਆਰਪੀ ਲੈਣੀ, ਉਹ ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ।
ਪਰ ਰਾਮਲੀਲਾ ਵਿੱਚ ਤਾਂ ਬਹੁਤ ਵੀਡੀਓ ਵੀ ਸਾਹਮਣੇ ਆਉਂਦੀਆਂ ਨੇ, ਗੀਤਾਂ ਦੇ ਲਾ ਕੇ ਜਿਹੜੇ ਅਜਿਹੇ ਰੂਪ ਨੱਚਦੇ ਪਏ ਸਾਹਮਣੇ ਆਉਂਦੇ ਨੇ, ਉਦੋਂ ਨਹੀਂ ਲੱਗਦਾ ਵੀ ਇਸ ਚੀਜ਼ ਨਾਲ ਠੇਸ ਪਹੁੰਚਦੀ ਹੈ?
ਬਿਲਕੁਲ ਹੁੰਦਾ ਹੈ ਜੀ। ਰਾਮਲੀਲਾ 'ਚ ਅਗਰ ਕੋਈ ਵੀ ਇਸ ਤਰ੍ਹਾਂ ਦੀ ਘਟਨਾ ਸਾਡੇ ਨੋਟਿਸ 'ਚ ਆਈ ਹੈ, ਅਸੀਂ ਆਪ ਜਾ ਕੇ ਉੱਥੇ ਪਰਚਾ ਕਰਵਾਇਆ, ਕਾਰਵਾਈ ਵੀ ਕਰਵਾਈ ਹੈ। ਤਾਂ ਜੋ ਵੀ ਇਸ ਤਰ੍ਹਾਂ ਦਾ ਕਾਰਜ ਕਰਦਾ ਹੈ, ਉਹਨਾਂ ਨੂੰ ਇਹਨਾਂ ਦੇ ਕੇਸ ਤੋਂ ਵੀ ਇੱਕ ਸਬਕ ਮਿਲੂਗਾ ਕਿ ਅਗਰ ਤੁਸੀਂ ਸਨਾਤਨ ਨੂੰ ਮਜ਼ਾਕ ਬਣਾਉਣ ਦਾ ਪ੍ਰਯਾਸ ਕਰੋਗੇ, ਤੁਸੀਂ ਕੋਈ ਵੀ ਹੋ, ਯੂਟਿਊਬਰ ਹੋ, ਕੋਈ ਚਾਹੇ ਕੋਈ ਰਾਜਨੇਤਾ ਹੋ, ਤੁਹਾਡੀ ਜਗ੍ਹਾ ਸਲਾਖਾਂ ਦੇ ਪਿੱਛੇ ਹੈ, ਨਾ ਕਿ ਸਮਾਜ ਦੇ ਵਿੱਚ।
ਪਾਇਲ ਮਲਿਕ ਦੀ ਤਾਂ ਇੱਕ ਵੀਡੀਓ ਜ਼ਰੂਰ ਸਾਹਮਣੇ ਸੀ ਕਾਲੀ ਮਾਤਾ ਦੇ ਰੂਪ 'ਚ, ਹੁਣ ਨਵੀਂ ਵੀਡੀਓ ਕਿਹੜੀ ਸਾਹਮਣੇ ਲੈ ਕੇ ਜਿਹੜਾ ਕੋਰਟ ਦੇ ਵਿੱਚ?
ਮੈਂ ਤੁਹਾਨੂੰ ਭੇਜ ਦੂੰਗਾ, ਤੁਸੀਂ ਆਪਣੇ ਚੈਨਲ ਰਾਹੀਂ ਚਲਾ ਲਿਓ, ਜਿਸ 'ਚ ਪਾਇਲ ਮਲਿਕ ਤਾਂ ਕਰ ਹੀ ਰਹੀ ਹੈ, ਸਾਥ 'ਚ ਕ੍ਰਿਤਿਕਾ ਮਲਿਕ ਬੋਲਦੀ ਨਜ਼ਰ ਆ ਰਹੀ ਹੈ, ਹਾਸੇ ਮਜ਼ਾਕ ਬਣਾਇਆ ਜਾ ਰਿਹਾ ਔਰ ਸਾਡੇ ਅਰਾਧਿਆ ਬਜਰੰਗ ਬਲੀ ਨੂੰ ਨੱਚਦਾ ਦਿਖਾਇਆ ਜਾ ਰਿਹਾ ਹੈ। ਆ ਕੀ ਮੈਸੇਜ ਦੇਣਾ ਚਾਹੁੰਦੇ ਨੇ? ਆ ਸਨਾਤਨੀਆਂ ਨੂੰ ਦੇਖਣ ਦੀ ਲੋੜ ਹੈ ਕਿ ਆਹ ਧਰਮ ਜਿਹਾਦ ਦੇ ਰਸਤੇ ਚੱਲ ਪਏ ਨੇ, ਸਨਾਤਨ ਦਾ ਮਜ਼ਾਕ ਬਣਾ ਰਹੇ ਨੇ, ਮਾਫੀ ਮੰਗਣ ਤੋਂ ਲੈ ਕੇ ਮਾਫੀ ਦੇਣ ਤੱਕ ਕੀ ਵੀਡੀਓ ਬਣਾ ਕੇ ਆਪਣੇ ਚੈਨਲਾਂ ਤੇ ਪਾ ਰਹੇ ਨੇ, ਉਹ ਤੋਂ ਵੀ ਵਿਊਜ਼ ਲੈ ਰਹੇ ਨੇ। ਉਸ ਤੋਂ ਬਾਅਦ ਜਿਹੜੇ ਸਨਾਤਨੀਆਂ ਨੇ ਇਹਨਾਂ ਨੂੰ ਮਾਫ ਕੀਤਾ, ਉਹਨਾਂ ਨੂੰ ਆ ਬਲੈਕਮੇਲਰ ਦੱਸਦੇ ਨੇ, ਕਹਿੰਦੇ ਨੇ ਕਿ ਸਨਾਤਨੀ ਸਾਨੂੰ ਥ੍ਰੈਟ ਕਰ ਰਹੇ ਨੇ। ਕਿਹੜੇ ਸਨਾਤਨੀ ਨੇ, ਕਿਹੜੇ ਹਿੰਦੂ ਲੀਡਰ ਨੇ ਇਹਨਾਂ ਨੂੰ ਥ੍ਰੈਟ ਕੀਤਾ? ਅਗਰ ਇਹਨਾਂ ਤੋਂ ਪਰਚਾ ਨਹੀਂ ਹੁੰਦਾ, ਸਾਨੂੰ ਦੱਸੇ, ਅਸੀਂ ਕਰਾਵਾਂਗੇ। ਅਸੀਂ ਅਗਰ ਦੂਸਰੇ ਦੀ ਕਮੀਆਂ ਕੱਢਣਾ ਜਾਣਦੇ ਹਾਂ ਤੇ ਆਪਣੇ ਵਾਲਿਆਂ ਨੂੰ ਸਜ਼ਾ ਦਿਵਾਉਣਾ ਸਾਡਾ ਪਹਿਲਾ ਫਰਜ਼ ਹੈ, ਲੇਕਿਨ ਆ ਸਿਰਫ ਇੱਕ ਗੰਦੀ ਟੀਆਰਪੀ, ਪਬਲਿਸਿਟੀ, ਪੈਸਾ ਔਰ ਸਿਕਿਉਰਿਟੀ ਲੈਣ ਦੇ ਮਾਰੇ ਕਰ ਰਹੇ ਨੇ।
ਪਰ ਤੁਹਾਡੇ ਹਿੰਦੂ ਨੇਤਾ ਤਾਂ ਉਹਨਾਂ ਨੂੰ ਮਿਲਣ ਤੱਕ ਜਾ ਰਹੇ ਨੇ ਹਸਪਤਾਲਾਂ ਦੇ ਵਿੱਚ।
ਦੇਖੋ ਜੀ, ਕੀ ਹੁੰਦਾ, ਸਨਾਤਨ 'ਚ ਇੱਕ ਪਰੰਪਰਾ ਹੈ, ਕੋਈ ਅੱਗਿਓਂ ਸਰ ਚੁਕਾਏ, ਆਪਣੀ ਗਲਤੀ ਮੰਗੇ ਤਾਂ ਉਹਨੂੰ ਮਾਫ ਕਰ ਦਿੱਤਾ ਜਾਏ, ਲੇਕਿਨ ਉਹਨਾਂ ਦੇ ਹਲੇ ਤੱਕ ਆ ਨੋਟਿਸ 'ਚ ਨਹੀਂ ਹੈ ਕਿ ਇਹਨਾਂ ਨੇ ਹਨੂਮਾਨ ਜੀ ਦਾ ਵੀ ਰੂਪ ਧਾਰਨ ਕੀਤਾ ਹੈ। ਉਹ ਵੀਡੀਓ ਮੈਂ ਤੁਹਾਨੂੰ ਦਊਂਗਾ, ਤੁਸੀਂ ਆਪਣੇ ਚੈਨਲ ਰਾਹੀਂ ਚਲਾਇਓ ਤਾਂ ਕਿ ਸੱਚਾਈ ਦੁਨੀਆ ਸਾਹਮਣੇ ਪਹੁੰਚ ਸਕੇ, ਇਹਨਾਂ ਦਾ ਜਿਹੜਾ ਸਿੰਪਥੀ ਵਾਲਾ ਕਾਰਡ ਹੈ ਉਹ ਫੇਲ ਹੋ ਸਕੇ, ਇਹਨਾਂ ਦਾ ਅਸਲੀ ਚਿਹਰਾ ਸਮਾਜ ਦੇ ਸਾਹਮਣੇ ਆ ਸਕੇ ਕਿ ਆਹ ਜਿਹੜਾ ਹੈ ਸਮਾਜ ਨੂੰ ਤੋੜਨ ਦਾ ਪ੍ਰਯਾਸ ਕਰ ਰਹੇ ਨੇ, ਔਰ ਇਸ ਤਰ੍ਹਾਂ ਦੀ ਗੰਦੀ ਟੀਆਰਪੀ ਅਸੀਂ ਕਦੀ ਨਹੀਂ ਲੈਣ ਦੇਵਾਂਗੇ।
ਪਰ ਪਟਿਆਲਾ ਵੀ ਕੇਸ ਦਾਇਰ ਕੀਤਾ, ਤੁਹਾਡੇ ਵੱਲੋਂ ਕਿਹੜਾ ਵੱਖਰਾ ਜਿਹੜਾ ਕੇਸ ਦਾਇਰ ਕੀਤਾ, ਕਿਉਂਕਿ ਪਟਿਆਲਾ ਵੀ ਉਹਨਾਂ ਖਿਲਾਫ ਜਿਹੜਾ ਕੇਸ ਦਾਇਰ?
ਦੇਖੋ ਜੀ, ਪਟਿਆਲਾ ਵੀ ਜਿਹੜਾ ਕੇਸ ਦਰਜ ਹੋਇਆ ਹੈ, ਉਹ ਵੀ ਸਾਡੇ ਹਿੰਦੂ ਸੰਗਠਨਾਂ ਚੋਂ ਹੀ ਨੇ, ਸਾਡੇ ਨਾਲ ਦੇ ਹੀ ਨੇ, ਅਸੀਂ ਉਹਨਾਂ ਨਾਲ ਵੀ ਖੜੇ ਹਾਂ। ਜਿੱਥੇ ਜਿੱਥੇ ਸਨਾਤਨ ਵਿਰੋਧੀ ਪੈਦਾ ਹੋਣਗੇ, ਦਸ ਕੇਸ ਵੀ ਹੋਣਗੇ ਔਰ ਹਰੇਕ ਜਗ੍ਹਾ ਜਾ ਕੇ ਅਸੀਂ ਪਰਚਾ ਦਰਜ ਕਰਾਵਾਂਗੇ। ਸਾਡਾ ਮਕਸਦ ਹੈ, ਅਗਰ ਕੋਈ ਸਨਾਤਨ ਨੂੰ ਕਿਸੇ ਤਰ੍ਹਾਂ ਵੀ ਠੇਸ ਪਹੁੰਚਾ ਰਿਹਾ ਹੈ, ਮਜ਼ਾਕ ਦਾ ਪਾਤਰ ਬਣਾਉਣਾ ਚਾਹੁੰਦਾ ਹੈ, ਤਾਂ ਅਸੀਂ ਉਹਨੂੰ ਛੱਡਾਂਗੇ ਨਹੀਂ, ਉਹਨੂੰ ਜੇਲ੍ਹ ਭੇਜ ਕੇ ਹੀ ਦਮ ਲਵਾਂਗੇ।